ਮੈਨੂੰ ਇੱਕ ਫੋਨ ਆ ਗਿਆ, ਇੱਕ ਮਿੰਟ। ਜੀ ਜਨਾਬ, ਹਾਂਜੀ। ਉਹ ਨਹੀਂ ਨਹੀਂ ਜੀ, ਉਹ ਇਹ ਤਾਂ ਬੰਦੇ ਬਹੁਤ ਸ਼ਰੀਫ ਹੈ ਜੀ। ਨਾ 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 ਨਾ, ਤੁਹਾਡੀ ਕੁੜੀ ਸੇਫ ਹੈ ਜੀ, ਕਮਾਲ ਕਰੀ ਜਾਂਦੇ ਹੋ। ਉਹ ਨਹੀਂ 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 ਨਹੀਂ, ਉਹ ਇਹਦਾ ਸ਼ਕਲੋਂ ਹੀ ਫਰਲੋ ਲੱਗਦਾ ਜੀ, ਵੈਸੇ ਫਰਲੋ ਹੈ ਨਹੀਂ, ਐਡੀ ਗੱਲ ਨਹੀਂ ਹੈ ਕੋਈ। ਨਾ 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 ਨਾ। ਗਾਣੇ, ਮੈਂ ਗਾਣਿਆਂ ਬਾਰੇ ਪੁੱਛ ਲਿਆ ਜੀ, ਕਮਾਲ ਕਰੀ, ਜੰਗਲਾਂ 'ਚ ਗਾਣੇ ਗਾਉਂਦਾ, ਫਿਰ ਤਾਂ ਜਵਾਬ ਦੇ ਤਾਂ ਦਿੰਦੇ ਬਹੁਤ ਸੋਹਣਾ। ਇਹ ਤਾਂ ਬੰਦਾ ਜਵਾਬ ਹੀ ਬਹੁਤ ਹਾਜ਼ਰ ਜਵਾਬ ਹੈ ਜੀ ਬੰਦਾ। ਨਾ ਨਾ, ਚਿੰਤਾ ਨਾ ਕਰੋ, ਤੁਹਾਡੀ ਕੁੜੀ ਤੁਸੀਂ ਜਿਵੇਂ ਘਰੋਂ ਕੋਟ ਪਾ ਕੇ ਸੀ ਉਵੇਂ ਹੀ ਹੈ, ਚਿੰਤਾ ਨਾ ਕਰੋ ਜੀ, ਬਹੁਤ ਸੇਫ ਹੈ ਕੁੜੀ ਤੁਹਾਡੀ ਉਹ। ਹਾਂ, ਬੰਦਾ ਗੁਰਗਿਆਨੀ ਹੈ। ਹਾਂ ਹਾਂ ਜੀ ਜੀ, ਉਹ ਦੂਰ ਤਾਂ, ਹਾਂ ਜੀ ਹਾਂ ਜੀ, ਦੂਰਦਰਸ਼ਨ ਵਾਲਾ ਘੁੱਗੀ, ਹਾਂ ਜੀ। ਉਹ ਜਨਾਬ ਘੁੱਗੀ ਨਹੀਂ ਹੈਗੀ, ਹੁਣ ਤਾਂ ਘੁੱਗਾ ਬਣਿਆ ਪਿਆ ਇਹ, ਹੁਣ ਤਾਂ ਬਹੁਤ ਵੱਡਾ ਬੰਦਾ ਬਣ ਗਿਆ ਇਹ। ਹਾਂ ਜੀ ਜਨਾਬ, ਚਿੰਤਾ ਨਾ ਕਰੋ, ਮੈਂ ਬੈਠਾ ਜੀ, ਬੇਫਿਕਰ ਰਹੋ, ਫੜ ਕੇ ਲਿਆਉਂਗਾ, ਭੱਜਣ ਨਹੀਂ ਦਿੰਦਾ।
ਤੁਹਾਡੇ ਡੈਡੀ ਕਿੰਨੇ ਕੁ ਸੀਰੀਅਸ ਹੋਣਗੇ ਤੁਹਾਡੇ ਲਈ, ਜਿਨ੍ਹਾਂ ਨੇ ਇਹੋ ਜਿਹਾ ਇਨਵੈਸਟੀਗੇਸ਼ਨ ਅਫਸਰ ਲਾਇਆ।
ਸਾਰੇ ਡਿਪਾਰਟਮੈਂਟ ਉਹਨਾਂ ਨੇ, ਸਿਰ ਤੋਂ ਪੈਰਾਂ ਤੱਕ।
ਲੱਭ ਕੇ ਲਿਆ ਉਹਦਾ ਬੰਦਾ ਹੀ ਉਹ ਲਾਇਆ ਜਿਹੜਾ ਕਿਤੇ ਲੱਭ ਕੇ ਨਾ ਲੈ ਆਵੇ ਘਰ, ਹਨਾ?
ਤੁਸੀਂ ਮਹਿਕਮੇ ਦੀ ਬੇਇੱਜ਼ਤੀ ਕਰ ਰਹੇ ਹੋ।
ਨਹੀਂ, ਮੈਂ ਤੁਹਾਡੀ ਪਰਸਨਲ ਕਰ ਰਿਹਾ।
ਮਹਿਕਮੇ।
ਪਰਸਨਲ, ਇਹ ਹਰ ਗੱਲ ਤੇ ਪਰਸਨਲ ਬੇਇੱਜ਼ਤੀ ਕਿਉਂ ਕਰ ਰਹੇ ਹੋ?
ਪਰਸਨਲ ਰਿਲੇਸ਼ਨ ਦੀ ਕੀਮਤ ਅੱਜ ਕੱਲ੍ਹ ਵੈਸੇ ਵੈਲਿਊ ਹੀ ਕੋਈ ਨਹੀਂ, ਜਦ ਤੱਕ ਤੁਹਾਡਾ ਪਰਸਨਲ ਰਿਲੇਸ਼ਨ ਨਾ ਹੋਵੇ ਕਿਸੇ ਨਾਲ।
ਅੱਛਾ, ਤੁਹਾਡੀ ਫਿਲਮ ਰਿਲੀਜ਼ ਕਦੋਂ ਹੋ ਰਹੀ ਹੈ?
ਮਤਲਬ ਤੁਸੀਂ CID ਦੇ ਬੰਦੇ ਹੋ, ਤੁਸੀਂ ਇੰਟੈਲੀਜੈਂਸ ਦੇ ਬੰਦੇ ਹੋ, ਤੁਹਾਨੂੰ ਇਹੀ ਨਹੀਂ ਪਤਾ, ਦੱਸੋ।
ਮਹਿਕਮਾ ਸਿਰਫ ਪਤੇ ਲਾ ਸਕਦਾ।
ਅੱਛਾ, ਪਤੇ ਨਹੀਂ ਲਾ ਸਕਦਾ।
ਪਤੇ ਨਹੀਂ ਲਾ ਸਕਦਾ। ਅਸੀਂ ਫਿਲਮਾਂ, ਅਸੀਂ ਲੋਕ ਫਿਲਮਾਂ ਘੱਟ ਵੇਖਦੇ ਹਾਂ।
ਕਿਹੜੀ ਚੀਜ਼
ਕਦੋਂ ਹੋ ਰਹੀ ਰਿਲੀਜ਼ ਫਿਲਮ ਬੀਬਾ?
ਨਹੀਂ, ਇਹ ਤਾਂ ਤੁਸੀਂ ਆ ਜਾਓ।
10 ਨੂੰ।
ਹੈਂ?
10 ਜਨਵਰੀ ਨੂੰ ਬਈ, ਸਾਲ ਦੀ ਪਹਿਲੀ ਫਿਲਮ ਆ ਪੰਜਾਬੀ।
10 ਜਨਵਰੀ। ਤੁਹਾਡਾ ਕਸੂਰ ਆ, ਤੁਸੀਂ ਲਿਖਿਆ ਬਹੁਤ ਥੱਲੇ ਕਰਕੇ ਹੈ, ਹਨਾ? ਇਹ ਤੁਹਾਨੂੰ ਉੱਪਰ ਲਿਖਣਾ ਚਾਹੀਦਾ
ਬੜੀ ਤੇਜ਼ ਹੁੰਦੀ ਹੈ, ਇਹਨਾਂ ਨੇ ਤਾਂ ਲੱਭ ਲਿਆ ਹੋਣਾ ਵਾ।
ਉਹ ਨਿਗਾਹ, ਉਹਨਾਂ ਦੀ ਨਿਗਾਹ ਉਦੋਂ ਦੀ ਇੱਧਰ ਗਈ ਨਹੀਂ, ਨਾ ਮੇਰੇ ਵੱਲ ਆਈ ਇੱਕ ਵਾਰੀ।
ਨਹੀਂ ਨਹੀਂ, ਮੈਨੂੰ ਇਹ ਦੱਸੋ, ਇੱਥੇ ਸੋਚ ਕੀ ਰਹੇ ਹੋ ਵੈਸੇ? ਮਹਿਕਮੇ ਬਾਰੇ ਸੋਚ ਰਹੇ ਕਿ ਫਿਲਮ ਬਾਰੇ ਸੋਚ ਰਹੇ ਹੋ?
ਨਹੀਂ, ਮੈਂ ਸੋਚ ਰਿਹਾ ਵੀ ਮੈਂ ਪਹਿਲਾਂ ਸੋਚਦਾ ਸੀ ਵੀ ਇਹ ਚਾਰ ਜਮੂਰਿਆਂ 'ਚ ਕਿੱਥੇ ਫਸ ਗਿਆ, ਮੈਨੂੰ ਨਹੀਂ ਪਤਾ ਇੱਕ ਹੋਰ ਆਉਣ ਵਾਲਾ।
ਇਹ ਫੇਰ ਮਹਿਕਮੇ ਦੀ ਬੇਇੱਜ਼ਤੀ ਕਰ
ਮੈਂ ਪਰਸਨਲ ਕਰ ਰਿਹਾ, ਪਰਸਨਲ ਕਰ ਰਿਹਾ, ਮਹਿਕਮੇ ਦੀ ਨਹੀਂ ਕਰ ਰਿਹਾ।
ਇਹ ਪਰਸਨਲ ਬੇਇੱਜ਼ਤੀ ਕੀ ਹੁੰਦੀ ਹੈ? ਮੈਨੂੰ ਸਮਝ ਸਮਝ ਨਹੀਂ ਆ ਰਹੀ, ਇਹ ਮੇਰੀ ਇੱਜ਼ਤ ਕਰ ਰਿਹਾ ਕਿ ਬੇਇੱਜ਼ਤੀ ਕਰ ਰਿਹਾ ਬੰਦਾ?
ਅਜੇ ਤੱਕ ਨਹੀਂ ਪਤਾ ਲੱਗਾ।
ਪਰਸਨਲ ਬੇਇੱਜ਼ਤੀ ਇਹਨੂੰ ਕਹਿੰਦੇ ਆ।
ਨਹੀਂ ਨਹੀਂ ਸਰ, ਮੈਂ ਤੁਹਾਨੂੰ ਫੇਰ ਕਹਿ ਰਿਹਾ, ਮੈਂ ਤੁਹਾਡੇ ਤੋਂ ਡਰ ਰਿਹਾ। ਮੈਂ ਤੁਹਾਨੂੰ ਹਾਸੇ 'ਚ ਉਲਝਾ ਕੇ ਨਾ ਸਿਰਫ ਤੁਹਾਡਾ ਧਿਆਨ ਹੋਰ ਪਾਸੇ ਲਾਣਾ ਚਾਹ ਰਿਹਾ। ਆਹ ਜਿਹੜਾ ਡੰਡਾ ਹੈ ਨਾ, ਕਹਿੰਦੇ ਡੰਡਾ ਪੀਰ ਆ ਵਿਗੜਿਆਂ ਤਿਗੜਿਆਂ ਦਾ। ਇਹ ਵੱਡਿਆਂ ਵੱਡਿਆਂ ਨੂੰ ਡਰਾ ਦਿੰਦਾ। ਮੇਰੇ ਤਰਾਹ ਨਿਕਲੇ ਪਏ ਇਸ ਵੇਲੇ।
ਕੱਲ੍ਹ ਰੰਗ ਕੀਤਾ ਸਪੈਸ਼ਲ ਇਹਨੂੰ, ਮਿਸਤਰੀ ਬੁਲਾ ਕੇ।
ਨਵਾਂ ਲੈ ਲੈਣਾ ਸੀ।
ਨਹੀਂ, ਨਹੀਂ।
ਪੁਰਾਣੇ ਨੂੰ ਰੰਗ ਕਰਾਈ ਜਾਂਦੇ ਹੋ।
ਇਹ ਨਵਾਂ ਡੰਡਾ। ਅੱਛਾ, ਮੈਨੂੰ ਗੱਲ ਦੱਸੋ, ਇਹਨੇ ਫੇਰ ਮਹਿਕਮੇ ਦੀ ਬੇਇੱਜ਼ਤੀ ਕਰ
ਪਰਸਨਲ ਕੀਤੀ ਮੈਂ।
ਸਵਾਲ ਮੇਰੇ ਕੋਲੇ ਬਹੁਤ ਨੇ। ਮੈਂ ਤੁਹਾਨੂੰ ਬਚਾਉਣ ਵਾਸਤੇ ਆਇਆ ਇਸ ਬੰਦੇ ਤੋਂ।
ਉਹ ਕਿੱਡਾ ਦੱਸੋ, ਗੱਬਰ ਸਿੰਘ ਲੈ ਗਿਆ ਕਿੱਡੀ ਚੰਬਲ ਚੋਂ ਫੜੀ ਤੁਸੀਂ।
ਸਪੈਸ਼ਲ।
ਇੱਥੇ ਮੋਹਾਲੀ ਬੈਠੇ ਇੰਟਰਵਿਊ ਕਰਦੇ ਪਏ ਆਂ ਆਪਾਂ।